ਹਾਂਜੀ, ਕੀ ਸਮਾਚਾਰ ਹੈ ਜੀ?
ਦੇਖੋ, ਅੱਜ ਮੋਰਚੇ ਨੂੰ ਅੱਜ ਚੱਲਦਿਆਂ ਨੂੰ ਸਾਲ ਤੋਂ ਉੱਤੇ ਹੋ ਚੁੱਕਿਆ ਹੈ, ਕਿਉਂਕਿ ਕੱਲ੍ਹ ਨੂੰ ਸ਼ੁਭਕਰਨਾ ਦੀ ਜਿਹੜੀ ਬਰਸੀ ਆ ਉਹ ਮਨਾਈ ਜਾ ਰਹੀ ਸੀ ਖਨੌਰੀ ਬਾਰਡਰ ਦੇ ਉੱਤੇ। ਅੱਜ ਦੇਖੋ ਇੰਨਾ ਭਾਰੀ ਮੀਂਹ ਆਇਆ ਹੈ, ਜਿਹਦੇ ਨਾਲ ਟੈਂਟ ਵਗੈਰਾ ਜਿਹੜਾ ਸਾਡੇ ਉੱਖੜੇ ਗਏ ਨੇ। ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੈ, ਗੜੇ ਪੈ ਰਹੇ ਨੇ। ਆਲੇ ਦੁਆਲੇ ਤੁਸੀਂ ਦੇਖ ਹੀ ਸਕਦੇ ਹੋ ਕਿੰਨੀ ਬਾਰਿਸ਼ ਹੋ ਰਹੀ ਹੈ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸੰਗਤਾਂ ਲੈ ਕੇ ਖਨੌਰੀ ਬਾਰਡਰ ਕੱਲ੍ਹ ਨੂੰ ਸੰਗਰੂਰ ਤੇ ਪਟਿਆਲਾ ਤੇ ਮੋਹਾਲੀ ਜ਼ਿਲ੍ਹੇ ਦੀ ਵਾਰੀ ਹੈ, ਤਿੰਨੇ ਪਿੰਡਾਂ ਦੇ ਉਹ ਪਹੁੰਚਣ ਜ਼ਰੂਰ, ਕਿਉਂਕਿ ਅੱਜ ਦੇ ਜਿਹੜੇ ਹਾਲਾਤ ਨੇ, ਬਹੁਤ ਭਾਰੀ ਮੀਂਹ ਹੈ ਜਿਹੜਾ ਪੈ ਰਿਹਾ ਹੈ ਖਨੌਰੀ ਬਾਰਡਰ ਤੇ। ਪਰ ਸੰਗਤਾਂ ਫਿਰ ਵੀ ਡਟੀਆਂ ਨੇ, ਕਿਸਾਨ ਮੇਰੇ ਭਰਾ ਸਾਰੇ ਡਟੇ ਖੜੇ ਐ। ਇੰਨੇ ਮੀਂਹ ਦੇ ਵਿੱਚ ਵੀ ਟੱਸ ਤੋਂ ਮੱਸ ਨਹੀਂ ਹੋ ਰਹੇ। ਸੋ ਬੇਨਤੀ ਹੈ ਸਾਰੇ ਸੰਗਤ ਨੂੰ, ਕੱਲ੍ਹ ਨੂੰ ਇਹ ਜਿਹੜੀ ਸਾਡਾ ਸ਼ਹੀਦ ਕਿਸਾਨੀ ਯੋਧਾ ਸ਼ੁਭਕਰਨ ਦੀ ਜਿਹੜੀ ਬਰਸੀ ਉਹ ਮਨਾਈ ਜਾ ਰਹੀ ਹੈ ਖਨੌਰੀ ਬਾਰਡਰ ਤੇ ਅਤੇ ਪਿੰਡ ਬੱਲੋ ਵਿਖੇ। ਸੋ ਸਾਰੀ ਸੰਗਤਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਪਹੁੰਚੋ।